ਇਹ ਹੈ ਜੀ, ਆਪਣਾ ਇੱਕ ਰੋੜਾ ਰਸਤੇ 'ਚ ਪਿਆ ਹੋਵੇ, ਕਿਸੇ ਦੀ ਮੌਤ ਦਾ ਕਾਰਨ ਬਣ ਸਕਦਾ ਹੈ। ਇਹ ਵੀ ਇੱਕ ਮਾਨਵ ਦੀ ਸੇਵਾ, ਜੇ ਤੁਸੀਂ ਰੋੜੇ ਨੂੰ ਸਾਈਡ ਤੇ ਚੱਕ ਕੇ ਕਰ ਦੋਗੇ, ਸ਼ਾਇਦ ਕਿਸੇ ਬੰਦੇ ਦੀ ਜਾਨ ਬਚ ਜਾਵੇ। ਜਾ ਕੇ ਦੇਖਿਆ ਜੀ, ਬਹੁਤ ਬੜੇ ਬੜੇ ਖੱਡੇ ਪਏ ਹੋਏ ਸੀਗੇ। ਕੋਈ ਮੋਟਰਸਾਈਕਲ, ਸਕੂਟਰ ਵਾਲਾ ਵਿਚਾਰਾ ਡਿੱਗ ਰਿਹਾ ਸੀ, ਕਈਆਂ ਦੇ ਸੱਟਾਂ ਲੱਗੀਆਂ, ਕਈਆਂ ਦੇ ਮੋਬਾਈਲ ਪਾਣੀ 'ਚ ਡਿੱਗੇ ਜੀ, ਕਈ ਗੱਡੀਆਂ ਦੇ ਬੰਪਰ ਟੁੱਟੇ ਜੀ।
ਸੜਕ ਤੇ ਪਏ ਟੋਇਆਂ ਨੂੰ ਆਪਣੇ ਹੱਥੀਂ ਮਿੱਟੀ ਦੇ ਨਾਲ ਪੂਰਦਾ ਹੋਇਆ ਟ੍ਰੈਫਿਕ ਪੁਲਿਸ ਵਾਲਾ, ਤਾਂ ਕਿ ਕੋਈ ਹਾਦਸਾ ਨਾ ਹੋ ਜਾਵੇ। ਤਾਂ ਅੱਜ ਦੀ ਇੰਟਰਨੈਟ ਤੇ ਸਭ ਤੋਂ ਖੂਬਸੂਰਤ ਵੀਡੀਓ ਸਾਹਮਣੇ ਆਈ ਹੈ। ਤਾਂ ਖਰੜ ਦੇ ਟ੍ਰੈਫਿਕ ਪੁਲਿਸ ਮੁਲਾਜ਼ਮ ਦਿਲਬਾਗ ਸਿੰਘ ਦੇ ਵੱਲੋਂ ਲਾਂਡਰਾ ਰੋਡ ਤੇ ਸੜਕ ਤੇ ਪਏ ਟੋਇਆਂ ਨੂੰ ਆਪਣੇ ਹੱਥੀਂ ਮਿੱਟੀ ਪਾ ਕੇ ਪੂਰਿਆ ਜਾ ਰਿਹਾ ਹੈ, ਤਾਂ ਜੋ ਰਾਹਗੀਰਾਂ ਨੂੰ ਕੋਈ ਮੁਸ਼ਕਲ ਨਾ ਆਵੇ। ਤਾਂ ਇਹ ਸ਼ਲਾਘਾਯੋਗ ਕਦਮ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਮੁਲਾਜ਼ਮ ਦਿਲਬਾਗ ਸਿੰਘ ਖਰੜ ਟ੍ਰੈਫਿਕ ਪੁਲਿਸ ਦੇ ਵਿੱਚ ਡਿਊਟੀ ਨਿਭਾ ਰਿਹਾ ਤੇ ਪਹਿਲਾਂ ਵੀ ਉਹਨਾਂ ਵੱਲੋਂ ਡਿਊਟੀ ਦੇ ਉੱਤੇ ਕਈ ਸ਼ਲਾਘਾਯੋਗ ਕਦਮ ਚੁੱਕ ਕੇ ਇਨਸਾਨੀਅਤ ਦੀ ਮਿਸਾਲ ਪੇਸ਼ ਕੀਤੀ ਗਈ ਤੇ ਹੁਣ ਬਰਸਾਤ ਦੇ ਵਿੱਚ ਸੜਕ ਤੇ ਜਿਹੜੇ ਟੋਏ ਪਏ ਨੇ, ਉਹਨਾਂ ਨੂੰ ਪੂਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਜੋ ਕੋਈ ਹਾਦਸਾ ਨਾ ਵਾਪਰ ਜਾਵੇ। ਇਨਸਾਨੀ ਜਾਨਾਂ ਦੀ ਕੀਮਤ ਨੂੰ ਵੇਖਦਿਆਂ ਹੋਇਆਂ ਟ੍ਰੈਫਿਕ ਪੁਲਿਸ ਮੁਲਾਜ਼ਮ ਤੇ ਪੁਲਿਸ ਦੇ ਵਿੱਚ ਤੈਨਾਤ ਹਵਲਦਾਰ ਦਿਲਬਾਗ ਸਿੰਘ, ਜਿਨ੍ਹਾਂ ਨੇ ਆਪਣੀ ਡਿਊਟੀ ਦੇ ਨਾਲ ਨਾਲ ਇਸ ਨੂੰ ਆਪਣਾ ਫਰਜ਼ ਸਮਝਿਆ ਤੇ ਟੋਇਆਂ ਨੂੰ ਭਰ ਕੇ ਉਹਨਾਂ ਹਾਦਸਿਆਂ ਤੋਂ ਲੋਕਾਂ ਨੂੰ ਬਚਾਇਆ। ਸਲਾਮ ਹੈ ਇਸ ਪੁਲਿਸ ਵਾਲੇ ਦੀ ਸੋਚ ਨੂੰ।
ਜਾ ਕੇ ਦੇਖਿਆ ਜੀ, ਬਹੁਤ ਬੜੇ ਬੜੇ ਖੱਡੇ ਪਏ ਹੋਏ ਸੀਗੇ। ਕੋਈ ਮੋਟਰਸਾਈਕਲ, ਸਕੂਟਰ ਵਾਲਾ ਵਿਚਾਰਾ ਡਿੱਗ ਰਿਹਾ ਸੀ, ਕਈਆਂ ਦੇ ਸੱਟਾਂ ਲੱਗੀਆਂ, ਕਈਆਂ ਦੇ ਮੋਬਾਈਲ ਪਾਣੀ 'ਚ ਡਿੱਗੇ ਜੀ, ਕਈ ਗੱਡੀਆਂ ਦੇ ਬੰਪਰ ਟੁੱਟੇ ਜੀ। ਮੈਂ ਦੋ ਰੇਹੜੀ ਵਾਲੇ ਰੋਕੇ ਜੀ, ਦੋ ਤਿੰਨ ਮੁੰਡੇ ਹੋਰ ਮੇਰੇ ਨਾਲ ਜੀ, ਉਹਨਾਂ ਨੇ ਜਾ ਕੇ ਵਿਚਾਰਿਆਂ ਨੇ ਪੱਥਰ ਚੱਕ ਕੇ ਅਸੀਂ ਜਿੰਨੀ ਵੀ ਆ ਰੋੜੀ ਉਹਦੇ ਦੋਨੇ ਟੋਏ ਭਰਾਏ ਜੀ, ਤਾਂ ਕਿ ਲੋਕ ਆਪਣਾ ਸੌਖਾ ਲੰਘ ਸਕਣ। ਇਹ ਹੈ ਜੀ, ਆਪਣਾ ਇੱਕ ਰੋੜਾ ਰਸਤੇ 'ਚ ਪਿਆ ਹੋਵੇ, ਕਿਸੇ ਦੀ ਮੌਤ ਦਾ ਕਾਰਨ ਬਣ ਸਕਦਾ ਹੈ। ਇਹ ਵੀ ਇੱਕ ਮਾਨਵ ਦੀ ਸੇਵਾ, ਜੇ ਤੁਸੀਂ ਰੋੜੇ ਨੂੰ ਸਾਈਡ ਤੇ ਚੱਕ ਕੇ ਕਰ ਦੋਗੇ, ਸ਼ਾਇਦ ਕਿਸੇ ਬੰਦੇ ਦੀ ਜਾਨ ਬਚ ਜਾਵੇ। ਅੱਜ ਸਵੇਰੇ ਮੈਂ ਜਾ ਕੇ ਦੇਖਿਆ ਵੀ ਟੋਏ ਜੀ ਜਿਹੜੇ ਰਹਿੰਦੇ ਸੀਗੇ, ਇੱਕ ਜੇਸੀਬੀ ਲੈ ਕੇ ਇਹ ਪੂਰਾ ਮਲਬਾ ਉਹ 'ਚ ਪਵਾ ਕੇ ਆਇਆ ਜੀ, ਤਾਂ ਕਿ ਜਿਹੜੇ ਰਾਹਗੀਰ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਲੋਕਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਸੀ, ਟੋਏ ਬਹੁਤ ਡੂੰਘੇ ਸੀਗੇ। ਅੱਜ ਬਿਲਕੁਲ ਪੱਧਰਾ ਕਰਵਾ ਕੇ ਆਇਆ ਜੀ ਮੈਂ।
ਦੇਖੋ, ਉਹ ਜਿਹੜੇ ਟੋਏ ਆ ਕਾਫੀ ਲੰਮੇ ਸਮੇਂ ਤੋਂ ਪਏ ਨੇ ਆ, ਤਾਂ ਇਹ ਨੈਸ਼ਨਲ ਹਾਈਵੇ ਦਾ ਵੀ ਇੱਕ ਕੰਮ ਹੈਗਾ ਕਿ ਉਸ ਨੂੰ ਸੜਕ ਨੂੰ ਜਲਦ ਤੋਂ ਜਲਦ ਠੀਕ ਕਰਾਉਣਾ।
ਇਹਦੇ ਵੱਲ ਸਰ ਕੋਈ ਧਿਆਨ ਨਹੀਂ ਦੇ ਰਿਹਾ ਜੀ। ਹਰ ਸਾਲ ਦੀ ਤਰ੍ਹਾਂ ਇੱਥੇ ਟੋਏ ਪੈਂਦੇ ਜੀ, ਇਹ ਵੀ ਕਿਲੋਮੀਟਰ ਦਾ ਏਰੀਆ ਵੀ ਹਰ ਸਾਲ ਇੱਥੇ ਇੰਨੇ ਇੰਨੇ ਟੋਏ ਪੈ ਜਾਂਦੇ ਵੀ ਲੋਕਾਂ ਨੂੰ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ। ਕਈ ਐਂਬੂਲੈਂਸ ਫਸ ਜਾਂਦੇ, ਕੋਈ ਵਿਚਾਰਾ ਮਰੀਜ਼ ਹੈ, ਲੋਕ ਬਹੁਤ ਜ਼ਿਆਦਾ ਦੁਖੀ ਹੁੰਦੇ ਆ ਜੀ। ਪ੍ਰਸ਼ਾਸਨ ਇਹਦੇ ਵੱਲ ਬਹੁਤ ਧਿਆਨ ਦੇਣਾ ਚਾਹੀਦਾ। ਇਹ ਰੋਡ ਦਾ ਬਿਲਕੁਲ ਹਾਲਤ ਖਸਤਾ ਹੋ ਚੁੱਕੀ ਹੈ।
ਸਰ, ਮੇਰੇ ਧਿਆਨ ਵਿੱਚ ਹੋਵੇ, ਤੁਹਾਨੂੰ ਪਿਛਲੇ ਸਾਲ 15 ਅਗਸਤ ਦੇ ਲਾਗੇ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਸੀਗਾ ਮੋਹਾਲੀ। ਤਾਂ ਤੁਹਾਡੀ ਜੋ ਤੁਸੀਂ ਚੰਗੇ ਕੰਮ ਕਰਦੇ ਹੋ ਉਹਦੇ ਬਾਰੇ ਪ੍ਰਸ਼ੰਸਾ ਲਾਇਕ ਹੋ ਤੁਸੀਂ ਇਸ ਗੱਲ ਦੇ ਬਾਰੇ।
ਇਹ ਤਾਂ ਹੁਣ ਲੋਕਾਂ ਨੂੰ ਪਤਾ ਹੈ ਜੀ ਵੀ ਆਪਾਂ ਕਿੱਦਾਂ ਦਾ ਕੰਮ ਕਰ ਰਹੇ ਆ। ਲੋਕਾਂ ਦਾ ਪਿਆਰ ਭਾਵਨਾ, ਇਹਦਾ ਸਾਨੂੰ ਬਹੁਤ ਪਿਆਰ ਮਿਲ ਰਿਹਾ ਜੀ। ਇਹ ਕਰਕੇ ਮੈਂ ਇਹਨਾਂ ਦੀ ਲੋਕਾਂ ਦੀ ਸੇਵਾ 'ਚ ਹਾਜ਼ਰ ਹਾਂ।